ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਕੀ ਤੁਸੀਂ ਕਦੇ ਸੁਣਿਆ ਹੈ ਕਿ ਵਹੀਕਲ ਚੈਕਿੰਗ ਨਾਕੇ ਦੇ ਉੱਪਰ ਫਾਇਰਿੰਗ ਹੋ ਗਈ ਹੋਵੇ? ਅਜਿਹਾ ਵਾਪਰਿਆ ਫਰੀਦਕੋਟ ਦੇ ਪਿੰਡ ਪੰਜਗਰਾਈਂ ਦੇ ਵਿੱਚ। ਫਰੀਦਕੋਟ ਦੇ ਪਿੰਡ ਪੰਜਗਰਾਈਂ ਦੇ ਵਿੱਚ ਇੱਕ ਵਹੀਕਲ ਚੈਕਿੰਗ ਦੇ ਲਈ ਨਾਕਾ ਲਗਾਇਆ ਗਿਆ ਸੀ। ਇਸ ਦੌਰਾਨ ਦੋ ਬਾਈਕ ਸਵਾਰ ਨੌਜਵਾਨ ਕੋਟਕਪੂਰਾ ਵਾਲੀ ਸਾਈਡ ਤੋਂ ਆਉਂਦੇ ਨੇ ਤੇ ਨਾਕਾ ਦੇਖ ਕੇ ਅਚਾਨਕ ਡਰ ਦੇ ਕਾਰਨ ਆਪਣਾ ਬਾਈਕ ਪਿੱਛੇ ਮੋੜ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਸ ਦੌਰਾਨ ਚੌਂਕੀ ਇੰਚਾਰਜ ਵੱਲੋਂ ਉਹਨਾਂ ਦੇ ਵੱਲ ਫਾਇਰ ਕੀਤਾ ਜਾਂਦਾ ਹੈ, ਜੋ ਕਿ ਇੱਕ ਲੜਕੇ ਦੀ ਬਾਂਹ ਤੇ ਲੱਗ ਜਾਂਦਾ ਹੈ ਤੇ ਦੂਜਾ ਨੌਜਵਾਨ ਵੀ ਮੋਟਰਸਾਈਕਲ ਤੋਂ ਹੇਠਾਂ ਡਿੱਗਣ ਕਾਰਨ ਜ਼ਖਮੀ ਹੋ ਗਿਆ। ਇਹਨਾਂ ਜ਼ਖਮੀਆਂ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਲਿਆਂਦਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਜਾਰੀ ਹੈ। ਐਸਪੀ ਜਸਮੀਤ ਸਿੰਘ ਨੇ ਦੱਸਿਆ ਹੈ ਕਿ ਹਵਾਈ ਫਾਇਰ ਕੀਤਾ ਗਿਆ ਸੀ।
ਇੱਦਾਂ ਜੀ ਕਿ ਸਾਡੇ ਹੁਣ ਅੱਜ ਜਿੱਦਾਂ ਤੁਹਾਨੂੰ ਪਤਾ ਹੈ ਪੰਦਰਾਂ ਅਗਸਤ ਨੇੜੇ ਆ ਰਹੀ ਹੈ ਅਤੇ ਅਸੀਂ ਜਗ੍ਹਾ ਜਗ੍ਹਾ ਨਗਾ ਨਾਕੇ ਲਗਾਏ ਹੋਏ ਆ। ਤਾਂ ਸਾਡੀ ਪੰਜਗਰਾਈਂ ਚੌਂਕੀ ਵਾਲਿਆਂ ਨੇ ਵੀ ਨਾਕਾ ਲਗਾਇਆ ਹੋਇਆ ਸੀ ਅਤੇ ਉੱਥੇ ਦੋ ਮੁੰਡੇ ਮੋਟਰਸਾਈਕਲ 'ਤੇ ਆਏ ਨੇ। ਇਹਨਾਂ ਨੇ ਉਹਨਾਂ ਨੂੰ ਰੋਕਣ ਦਾ ਜਦੋਂ ਇਸ਼ਾਰਾ ਕੀਤਾ, ਉਹ ਐਕਚੁਅਲੀ ਰੁਕੇ ਨਹੀਂ ਹੈਗੇ। ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਭਾਈ, ਕਿਉਂਕਿ ਨਾਕਾ ਚੈਕਿੰਗ ਕਰ ਰਹੇ ਸੀ, ਜਦੋਂ ਰੋਕਿਆ ਰੁਕੇ ਨਹੀਂ, ਨਾਕਾ ਅਗਾਂਹ ਲੱਗਾ ਹੋਇਆ ਸੀ ਆਪਣੇ, ਜਿੱਦਾਂ ਬੈਰੀਕੇਡ ਟਾਈਪ ਹੁੰਦੇ ਨੇ, ਅਤੇ ਉਹ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਜਾ ਕੇ ਅਗਾਂਹ ਕੇਰਾਂ ਵੱਜ ਗਏ ਨਾਲ ਹੀ, ਹੈ ਨਾ ਜੀ, ਅਤੇ ਉਹ ਮੋਟਰਸਾਈਕਲ ਉਹਨਾਂ ਦਾ ਸਕਿੱਡ ਕਰ ਗਿਆ, ਗਿਰ ਗਏ, ਜਿਸ ਕਰਕੇ ਉਹਨਾਂ ਦੇ ਰਗੜਾਂ ਵਗੈਰਾ ਸੱਟਾਂ ਤੇ ਜਦੋਂ ਉਹ ਲੱਗੀਆਂ ਨੇ, ਫਿਰ ਆਪਾਂ ਉਹਨਾਂ ਨੂੰ ਚੱਕ ਕੇ ਲੈ ਕੇ ਇਮੀਡੀਏਟਲੀ ਮੈਡੀਕਲ ਅਟੈਂਸ਼ਨ ਵਾਸਤੇ ਤਾਂ ਜੋ ਉਹਨਾਂ ਨੂੰ ਇੱਥੇ ਆਪਾਂ ਜਮ੍ਹਾਂ ਕਰਾਇਆ।
ਸਰ, ਪੁਲਿਸ ਵੱਲੋਂ ਫਾਇਰ ਕੀਤਾ ਗਿਆ, ਇੱਕ ਲੜਕੇ ਦੀ ਬਾਂਹ ਤੇ ਫਾਇਰ ਲੱਗਾ ਹੈ, ਉਸ ਨੂੰ ਕਿਵੇਂ?
ਨਹੀਂ, ਇੱਦਾਂ ਨੇ ਜੀ, ਪੁਲਿਸ ਜਦੋਂ ਮੈਂ ਤੁਹਾਨੂੰ ਦੱਸਿਆ ਨਾਕਾ ਲੱਗਾ ਸੀ, ਜਦੋਂ ਇਹਨਾਂ ਨੇ ਵਾਰਨ ਵੀ ਕੀਤਾ ਸਾਡੇ ਚੌਂਕੀ ਇੰਚਾਰਜ ਨੇ ਤੇ ਭਾਈ ਇਹ ਤੁਸੀਂ ਰੁਕੋ, ਤੇ ਨੰਬਰ ਵੀ ਹੈ ਨਹੀਂ ਸੀ ਕੋਈ ਮੋਟਰਸਾਈਕਲ 'ਤੇ। ਤੇ ਫਿਰ ਅਸੀਂ ਕਿਉਂਕਿ ਥੋੜ੍ਹੀ ਪੰਦਰਾਂ ਅਗਸਤ ਕਰਕੇ ਥੋੜ੍ਹੀ ਚੈਕਿੰਗ ਵੀ ਚੱਲ ਰਹੀ ਹੈ, ਥੋੜ੍ਹੀ ਅਲਰਟਨੈਸ ਵੀ ਜ਼ਿਆਦਾ ਹੈਗੀ ਹੈ, ਤਾਂ ਉਹਨੇ ਜੇ ਕੇਰਾਂ ਫਾਇਰ ਜਿਹੜਾ ਕੀਤਾ ਹੈਗਾ ਹਵਾ 'ਚ ਕੀਤਾ, ਜਸਟ ਟੂ ਉਹਨੂੰ ਕੀ ਕਹਿੰਦੇ ਆ ਕਿ ਵਾਰਨਿੰਗ ਦੀ ਸੇਕ। ਉਹਨੂੰ ਉਹਦੇ ਲੱਗਾ ਕਿ ਨਹੀਂ ਲੱਗਾ, ਹੁਣ ਇਲਾਜ ਚੱਲ ਰਿਹਾ, ਉਹ ਉਦੋਂ ਪਤਾ ਲੱਗੇਗਾ ਜੀ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਦੋ ਇੱਕ ਬੱਚਾ ਉਹਨਾਂ ਚੋਂ ਮਾਈਨਰ ਹੈ, ਉਹ ਸਿਰਫ ਪੁਲਿਸ ਤੋਂ ਡਰਦੇ ਮਾਰੇ ਹੀ ਜਿਹੜਾ ਉਹਨਾਂ ਨੇ ਆਪਦਾ ਬਾਈਕ ਜਿਹੜਾ ਪਿੱਛੇ ਮੋੜਿਆ ਸੀ।
ਇੱਦਾਂ ਹੈ ਜੀ, ਉਹ ਜੇ ਪੁਲਿਸ ਦੇ ਪੁਲਿਸ ਪਹਿਲਾਂ ਤੋਂ ਇਹ ਤਾਂ ਹੈ ਨਹੀਂ ਕਿ ਉਹਨਾਂ ਨੇ ਉਸੇ ਵੇਲੇ ਹੀ ਉਹਨਾਂ ਨੂੰ ਇਕੱਲਿਆਂ ਨੂੰ ਰੋਕਿਆ, ਬਾਕੀਆਂ ਨੂੰ ਵੀ ਰੋਕ ਕੇ ਚੈੱਕ ਕਰ ਰਹੇ ਸੀ। ਲੋਕੀ ਆਪਣੇ ਆਪ ਕੋਆਪਰੇਟ ਕਰ ਰਹੇ ਸੀ ਪੁਲਿਸ ਨੂੰ, ਤੇ ਜੇ ਉਹਨਾਂ ਨੂੰ ਕੋਈ ਇੱਦਾਂ ਦੀ ਕਹਾਣੀ ਸੀ ਤਾਂ ਰੁਕ ਕੇ ਪੁਲਿਸ ਨੂੰ ਦੱਸਦੇ, ਹੈ ਨਾ ਜੀ। ਉਹਨਾਂ ਨੇ ਭਜਾਣੀ ਨਹੀਂ ਸੀ ਚਾਹੀਦੀ ਉਹਨਾਂ ਨੂੰ, ਉਹ ਇਹ ਚੀਜ਼ ਸ਼ੰਕਾ ਪੈਦਾ ਕਰਦੀ ਹੈ।
ਅਹ ਦੋਨੋਂ ਬੱਚਿਆਂ ਦੀ ਕੰਡੀਸ਼ਨ ਕਿੱਦਾਂ ਹੈ?
They are fine, ਠੀਕ ਨੇ ਜੀ।
ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਦੀ ਕਾਰਵਾਈ ਤੇ ਵੱਡੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਜੇਕਰ ਨੌਜਵਾਨ ਬਾਈਕ ਤੇ ਭੱਜ ਰਹੇ ਸੀ ਤਾਂ ਉਹਨਾਂ ਤੇ ਹਵਾਈ ਫਾਇਰ ਕਰਨ ਦੀ ਕੀ ਲੋੜ ਪੈ ਗਈ?